ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਝੋਨੇ ਦੀਆਂ ਦੋ ਕਿਸਮਾਂ ਸੁਪਰੀਮ 110 ਅਤੇ ਸੀਆਰ 321, ਇਹ ਦੋਵੇਂ ਕਿਸਮਾਂ ਇਸ ਵਾਰ ਕਿਸਾਨਾਂ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਬਹੁਤ ਸਾਰੇ ਕਿਸਾਨ ਜੋ ਪਹਿਲੀ ਵਾਰੀ ਇਹ ਕਿਸਮਾਂ ਵਰਤ ਰਹੇ ਨੇ, ਇਸ ਸਸੋਪੰਜ ਵਿੱਚ ਨੇ ਕਿ ਦੋਵਾਂ ਦੇ ਵਿੱਚੋਂ ਬੈਸਟ ਕਿਹੜੀ ਆ, ਕਿਹੜੀ ਕਿਸਮ ਲਗਾਈ ਜਾਵੇ ਤਾਂ ਕਿ ਵੱਧ ਤੋਂ ਵੱਧ ਝਾੜ ਮਿਲ ਸਕੇ। ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ, ਕਿਹੜੀ ਕਿਸਮ ਜ਼ਿਆਦਾ ਲਾਹੇਵੰਦ ਹੈ, ਕਿਹੜੇ ਏਰੀਏ 'ਚ ਜ਼ਿਆਦਾ ਲਾਹੇਵੰਦ ਸਾਬਤ ਹੋ ਸਕਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਕਈ ਵਾਰੀ ਵੀਡੀਓ ਦੇ ਐਂਡ ਦੇ ਵਿੱਚ ਜੋ ਜਾਣਕਾਰੀ ਹੁੰਦੀ ਹੈ ਉਹ ਆਪਾਂ ਵੀਡੀਓ ਸਕਿੱਪ ਕਰ ਦਿੰਦੇ ਹਾਂ, ਰਹਿ ਜਾਂਦੀ ਹੈ ਅਤੇ ਫਿਰ ਕਮੈਂਟ ਦੇ ਵਿੱਚ ਆਪਾਂ ਉਹੀ ਜਾਣਕਾਰੀ ਪੁੱਛਦੇ ਹਾਂ। ਸੋ ਇਸ ਕਰਕੇ ਬੇਨਤੀ ਹੈ ਵੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਕਿਰਪਾ ਕਰਕੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸੋ ਦੋਸਤੋ, ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ, ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਵੀਡੀਓ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਦੋਵੇਂ ਕਿਸਮਾਂ ਦੇ ਵਿੱਚੋਂ ਕਿਹੜੀ ਵੈਰਾਈਟੀ ਜ਼ਿਆਦਾ ਲਾਹੇਵੰਦ ਆ। ਦੋਸਤੋ, ਦੋਵੇਂ ਕਿਸਮਾਂ ਬਹੁਤ ਵਧੀਆ ਝਾੜ ਦੇਣ ਵਾਲੀਆਂ ਕਿਸਮਾਂ ਨੇ। ਅਸਲ ਵਿੱਚ ਕੋਈ ਵੀ ਇੱਕ ਦੂਸਰੇ ਦੇ ਨਾਲੋਂ ਘੱਟ ਨਹੀਂ, ਫਰਕ ਸਿਰਫ ਇੰਨਾ ਵੀ ਦੋਵੇਂ ਕਿਸਮਾਂ ਵੱਖੋ ਵੱਖਰੀ ਜ਼ਮੀਨ ਦੇ ਵਿੱਚ ਅਲੱਗ-ਅਲੱਗ ਝਾੜ ਦੇਣ ਦੀ ਸਮਰੱਥਾ ਰੱਖਦੀਆਂ ਨੇ। ਪਹਿਲਾਂ ਸੁਪਰੀਮ 110 ਦੀ ਗੱਲ ਕਰ ਲੈਂਦੇ ਹਾਂ। ਇਹ ਦਰਮਿਆਨੇ ਸਮੇਂ ਦੀ ਬਹੁਤ ਵਧੀਆ ਕਿਸਮ ਹੈ, ਪੱਕਣ ਦੇ ਲਈ 135 ਤੋਂ 40 ਦਿਨ ਲੈਂਦੀ ਹੈ ਸਮੇਤ ਪਨੀਰੀ, ਅਤੇ 32 ਤੋਂ 38 ਕੁਇੰਟਲ ਤੱਕ ਝਾੜ ਦੇਣ ਦੀ ਸਮਰੱਥਾ ਰੱਖਦੀ ਹੈ। ਝੁਲਸ ਰੋਗ ਇਹਨੂੰ ਨਹੀਂ ਲੱਗਦਾ, ਕਿਉਂਕਿ BLV ਦੀਆਂ ਦਸੇ ਦੀਆਂ ਦਸੇ ਕਿਸਮਾਂ ਦੇ ਪ੍ਰਤੀ ਇਹਦੇ ਵਿੱਚ ਸਹਿਣ ਸ਼ਕਤੀ ਹੈ। ਪਰ ਇਹ ਉੱਚੇ ਲੰਮੇ ਕੱਦ ਦੀ ਕਿਸਮ ਹੈ, ਇਸ ਕਰਕੇ ਇਹਨੂੰ ਭਾਰੀਆਂ ਡਾਕਰ ਤਕੜੀਆਂ ਜ਼ਮੀਨਾਂ ਦੇ ਨਾਲੋਂ ਰੇਤਲੀਆਂ ਥੋੜ੍ਹੀਆਂ ਹਲਕੀਆਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਕਾਮਯਾਬੀ ਨਾਲ ਉਗਾਇਆ ਜਾ ਸਕਦਾ, ਕਿਉਂਕਿ ਲੰਮੇ ਕੱਦ ਵਾਲੀ ਕਿਸਮ ਹੋਣ ਕਰਕੇ ਕਿਤੇ ਨਾ ਕਿਤੇ ਭਾਰੇ ਡਾਕਰ ਤਕੜੇ ਖੇਤਾਂ ਦੇ ਵਿੱਚ ਡਿੱਗਣ ਦਾ ਖਤਰਾ ਹੋ ਸਕਦਾ। ਇਸ ਲਈ ਜੇਕਰ ਤੁਹਾਡਾ ਖੇਤ ਥੋੜ੍ਹਾ ਹਲਕਾ ਰੇਤਲਾ ਤਾਂ ਉੱਥੇ ਸੁਪਰੀਮ 110 ਨੂੰ ਤਰਜੀਹ ਦਿੱਤੀ ਜਾਵੇ। ਕਿਸੇ ਵਿਸ਼ੇਸ਼ ਹਾਲਤਾਂ ਦੇ ਵਿੱਚ ਜੇਕਰ ਯੂਰੀਆ ਜਾਂ ਕੋਈ ਹੋਰ ਖਾਦ ਵਗੈਰਾ ਆਪਾਂ ਤੋਂ ਪੈ ਵੀ ਜਾਂਦੀ ਹੈ ਤਾਂ ਵੀ ਇਹਨਾਂ ਖੇਤਾਂ ਦੇ ਵਿੱਚ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ। ਇਸ ਲਈ ਸੀਆਰ 321 ਦੇ ਨਾਲੋਂ ਇਹਨਾਂ ਖੇਤਾਂ ਦੇ ਵਿੱਚ ਸੁਪਰੀਮ 110 ਦਾ ਜਿਹੜਾ ਝਾੜ ਆਪਾਂ ਨੂੰ ਵਧੀਆ ਮਿਲ ਸਕਦਾ। ਪਰ ਦੂਜੇ ਬੰਨੇ ਸੀਆਰ 321 ਦੀ ਗੱਲ ਕਰਦੇ ਹਾਂ, ਇਹ ਵੀ ਬਹੁਤ ਵਧੀਆ ਝਾੜ ਦੇਣ ਵਾਲੀ ਕਿਸਮ ਹੈ, ਦਰਮਿਆਨੇ ਸਮੇਂ ਦੀ ਪੱਕਣ ਵਾਲੀ ਕਿਸਮ ਹੈ, ਪਨੀਰੀ ਸਮੇਤ 135 ਤੋਂ 40 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਝੁਲਸ ਰੋਗ ਨਹੀਂ ਪੈਂਦਾ। 10 ਦੀਆਂ 10 ਕਿਸਮਾਂ ਜੋ ਝੁਲਸ ਰੋਗ ਦੀਆਂ ਹੁੰਦੀਆਂ ਨੇ, ਉਹਨਾਂ ਦੇ ਪ੍ਰਤੀ ਇਹਨਾਂ ਦੇ ਵਿੱਚ ਸਹਿਣਸ਼ੀਲਤਾ। ਝਾੜ ਦੀ ਗੱਲ ਕਰੀਏ, ਉਸੇ ਤਰ੍ਹਾਂ 32-33 ਕੁਇੰਟਲ ਤੋਂ ਲੈ ਕੇ 38 ਕੁਇੰਟਲ ਤੱਕ ਝਾੜ ਦੇਣ ਦੀ ਸਮਰੱਥਾ ਰੱਖਦੀ ਆ। ਤਕੜੀਆਂ ਭਾਰੀਆਂ ਨਰੋਈਆਂ ਜ਼ਮੀਨਾਂ ਦੇ ਵਿੱਚ ਬਹੁਤ ਵਧੀਆ ਝਾੜ ਦੇਣ ਦੀ ਸਮਰੱਥਾ ਰੱਖਦੀ ਆ।
ਕਿਉਂਕਿ ਛੋਟੇ ਕੱਦ ਵਾਲੀ ਕਿਸਮ ਹੈ। ਇਹਦਾ ਜਿਹੜਾ ਕੱਦ ਹੈ 108 ਸੈਂਟੀਮੀਟਰ ਦੇ ਲਗਭਗ ਰਹਿੰਦਾ। ਇਸ ਕਰਕੇ ਇਹਨੂੰ ਡਿੱਗਣ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਚੰਗੀ ਖਾਦ ਖੁਰਾਕ ਪਾ ਕੇ ਇਹ ਤੋਂ ਵਧੀਆ ਤਕੜਾ ਝਾੜ ਵੀ ਲਿਆ ਜਾ ਸਕਦਾ। ਇਸ ਲਈ ਤਕੜੀਆਂ ਡਾਕਰ ਭਾਰੀਆਂ ਜ਼ਮੀਨਾਂ ਦੇ ਵਿੱਚ ਸੁਪਰੀਮ 110 ਕਿਸਮ ਦੇ ਨਾਲੋਂ ਸੀਆਰ 321 ਕਿਸਮ ਆ ਜਿਹੜੀ, ਇਹਨੂੰ ਤਰਜੀਹ ਦਿੱਤੀ ਜਾਵੇ ਤਾਂ ਝਾੜ ਕਾਫੀ ਵਧੀਆ ਲਿਆ ਜਾ ਸਕਦਾ ਹੈ। ਹੁਣ ਅੰਤ ਦੇ ਵਿੱਚ ਸਿੱਟਾ ਇਹ ਨਿਕਲਦਾ ਵੀ ਦੋਵੇਂ ਕਿਸਮਾਂ ਵਧੀਆ ਝਾੜ ਦੇਣ ਵਾਲੀਆਂ ਕਿਸਮਾਂ ਨੇ। ਜੇਕਰ ਆਪਣਾ ਖੇਤ ਥੋੜ੍ਹਾ ਹਲਕਾ ਰੇਤਲਾ ਤਾਂ ਆਪਾਂ ਸੁਪਰੀਮ 110 ਬੀਜ ਸਕਦੇ ਹਾਂ। ਜੇਕਰ ਖੇਤ ਨਰੋਆ, ਤਕੜਾ, ਭਾਰਾ ਹੈ ਤਾਂ ਆਪਾਂ ਫਿਰ ਸੀਆਰ 321 ਬੀਜ ਸਕਦੇ ਹਾਂ। ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਕਿਸਮ ਤੈਅ ਕਰਨੀ ਹੈ। ਜਿਹੋ ਜਿਹੀ ਆਪਣੀ ਜ਼ਮੀਨ ਆ, ਉਹ ਕਿਸਮ ਲਾ ਕੇ ਆਪਾਂ ਵੱਧ ਤੋਂ ਵੱਧ ਝਾੜ ਲੈ ਸਕਦੇ ਹਾਂ। ਜੇਕਰ ਆਪਣੇ ਕੋਲ ਦੋਵੇਂ ਤਰ੍ਹਾਂ ਦੀ ਜ਼ਮੀਨ ਆ ਤਾਂ ਫਿਰ ਆਪਾਂ ਦੋਵੇਂ ਕਿਸਮਾਂ ਵੱਖ-ਵੱਖ ਏਰੀਏ 'ਚ ਲਾ ਸਕਦੇ ਹਾਂ। ਸੋ ਦੋਸਤੋ, ਅੰਤ ਦੇ ਵਿੱਚ ਫਿਰ ਬੇਨਤੀ ਆ ਵੀ ਵੀਡੀਓ ਜੇਕਰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਹੋਰ ਯਾਰਾਂ ਦੋਸਤਾਂ ਤੱਕ ਵੀਡੀਓ ਪਹੁੰਚ ਜਾਂਦੀ ਹੈ ਤਾਂ ਲਾਈਕ ਜ਼ਰੂਰ ਕਰਿਓ। ਦੋਸਤੋ, ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।